ਓਵਰਆਲ ਦਾ ਜਿਹੜਾ ਸਾਡਾ ਫੋਕਸ ਹੈਗਾ ਕਿ ਅ, ਅ, ਪੰਜਾਬ ਨੂੰ ਟੋਟਲੀ ਜਿਹੜਾ ਹੈਗਾ ਆਰਗੇਨਾਈਜ਼ਡ ਕ੍ਰਾਈਮ ਤੋਂ ਮੁਕਤ ਕਰਾਇਆ ਜਾਵੇ। ਸੋ ਅਸੀਂ ਇਸ ਦੇ ਵਿੱਚ ਜ਼ੀਰੋ ਟੋਲਰੈਂਸ ਜਿਹੜੀ ਸਟੇਟ ਗਵਰਨਮੈਂਟ ਦੀ ਪਾਲਿਸੀ ਹੈਗੀ ਤੇ ਸੀਐਮ ਸਾਹਿਬ ਨੇ ਬਹੁਤ ਕਲੀਅਰ ਡਾਇਰੈਕਸ਼ਨਸ ਇਸ ਤੇ ਦਿੱਤੇ ਹੈਗੇ। ਸੋ ਉਸ ਦੇ ਵਿੱਚ ਹੀ ਇੱਕ ਇਸ ਦਾ ਪਾਰਟ ਹੈਗਾ ਕਿ ਜਿਹੜੇ ਗੈਂਗਸਟਰ ਪੰਜਾਬ ਦੀ ਜੇਲ੍ਹਾਂ ਤੋਂ ਦੂਜੀ ਸਟੇਟਾਂ ਦੀ ਜੇਲ੍ਹਾਂ ਦੇ ਵਿੱਚ ਸ਼ਿਫਟ ਹੋ ਗਏ ਹੈ, ਉਹਨਾਂ ਨੂੰ ਉੱਥੇ ਲੈ ਕੇ ਆਇਆ ਜਾਵੇ ਤਾਂ ਕਿ ਜਿਹੜੇ ਕ੍ਰਾਈਮਸ ਉਹਨਾਂ ਨੇ ਇੱਥੇ ਕੀਤੇ ਹੈ ਉਸ ਦੀ ਉਹ ਜਵਾਬਦੇਹੀ ਦੇ ਸਕਣ। ਵੈਸੇ otherwise it's a stand alone, ਜਿਵੇਂ ਐਪਲ ਦੇ app store, Google Play Store ਦੇ ਵਿੱਚ ਅਵੇਲੇਬਲ ਹੈ ਤੇ ਉਹਦੇ ਐਡਮਿਨਿਸਟ੍ਰੇਟਿਵ ਰਾਈਟਸ ਤੋਂ ਅ, ਜਿਹੜੇ ਸਾਡੇ ਮੁਲਾਜ਼ਮ ਹੈਗੇ ਉਹ ਐਕਸੈਸ ਕਰ ਸਕਦੇ ਹੈ। ਇੱਕ ਬਹੁਤ ਹੀ ਕਨਵੀਨੀਅੰਟ ਔਰ ਅ, ਇੱਕ ਸਾਡਾ ਡੇਟਾਬੇਸ ਹੈਗਾ ਜਿਹੜਾ artificial intelligence. Pathankot being a border district the operational preparedness ਤੇ ਸਿਕਿਉਰਿਟੀ ਨੂੰ ਹੈਗਾ ਕਿ ਜਿਹੜੇ ਗੈਂਗਸਟਰ ਪੰਜਾਬ ਦੀ ਜੇਲ੍ਹਾਂ ਤੋਂ ਦੂਜੀ ਸਟੇਟਾਂ ਦੀ ਜੇਲ੍ਹਾਂ ਦੇ ਵਿੱਚ ਸ਼ਿਫਟ ਹੋ ਗਏ ਹੈ, ਉਹਨਾਂ ਨੂੰ ਉੱਥੇ ਲੈ ਕੇ ਆਇਆ ਜਾਵੇ ਤਾਂ ਕਿ ਜਿਹੜੇ ਕ੍ਰਾਈਮਸ ਉਹਨਾਂ ਨੇ ਇੱਥੇ ਕੀਤੇ ਹੈ ਉਸ ਦੀ ਉਹ ਜਵਾਬਦੇਹੀ ਦੇ ਸਕਣ। ਜਿਹੜੇ ਟੈਕਨੀਕਲ ਜਿਹੜੇ ਇਨ- ਇਹਨਾਂ ਨੂੰ ਇੱਕ ਰੂਫ ਦੇ ਅੰਡਰ ਲਿਆ ਕੇ ਇੱਕ ਕਮਾਂਡ ਸੈਂਟਰ ਦੇ ਹੇਠ ਉਹਨਾਂ ਨੂੰ ਆਪਰੇਸ਼ਨਲਾਈਜ਼ ਕੀਤਾ। ਇਹਨਾਂ ਦੇ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਦੀ ਇਨੋਗ੍ਰੇਸ਼ਨ ਕਰਨ ਅਤੇ ਜਿਹੜਾ Unified Command and Control Centre ਹੈਗਾ ਰੈਨੋਵੇਟਡ, ਉਸ ਦੀ ਇਨੋਗ੍ਰੇਸ਼ਨ ਕਰਨ ਮੈਂ ਪਠਾਨਕੋਟ ਆਇਆ ਸੀਗਾ। ਤੇ ਜਿਹੜਾ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਹੈਗਾ, ਇਹ ਸਟੇਟ ਗਵਰਨਮੈਂਟ ਦੀ ਮੁਹਿੰਮ ਥੱਲੇ ਹਰ ਡਿਸਟ੍ਰਿਕਟ ਦੇ ਵਿੱਚ ਇੱਕ cyber crime police station notify ਕੀਤਾ ਗਿਆ ਹੈਗਾ ਤੇ ਸਾਡੇ ਕੋਲ ਪੱਚੀ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨਸ ਹੁਣ ਨੋਟੀਫਾਈਡ ਹੈਗੇ ਪੰਜਾਬ ਦੇ ਵਿੱਚ। ਤੇ ਸਾਡਾ ਖਾਸ ਫੋਕਸ ਹੈਗਾ ਜਿਹੜੀ ਉੱਨੀ ਸੌ ਤੀਹ ਹੈਲਪਲਾਈਨ ਦੇ ਥਰੂ ਜਿਹੜਾ ਲੋਕਾਂ ਦਾ ਪੈਸਾ ਡਿਫਰਾਡ ਹੁੰਦਾ ਹੈ ਉਹ ਵਾਪਸ ਕਰਾਇਆ ਜਾਵੇ ਤੇ ਉਸ ਤੇ ਪੰਜਾਬ ਜਿਹੜਾ ਹੈਗਾ ਪੂਰੇ ਇੰਡੀਆ ਦੇ ਵਿੱਚ ਨੰਬਰ ਤਿੰਨ ਤੇ ਇਹ ਜਿਹੜਾ ਰੇਸ਼ੀਓ ਹੈਗਾ ਪੰਜਾਬ ਦਾ, ਕਾਫੀ ਕਾਫੀ ਅੱਛੀ ਇਸ ਤੇ ਪਰਫਾਰਮੈਂਸ ਰਹੀ ਹੈਗੀ। ਕਈ ਵੱਡੇ ਕੇਸਾਂ 'ਚ ਅਸੀਂ ਰਿਟਰਨ ਕੀਤਾ ਹੈ। ਜਿਹੜਾ command and control centre renovated ਹੈਗਾ, ਇਸ ਵਕਤ ਤਿੰਨ ਸੌ ਚੁਤਾਲੀ ਜਿਹੜੇ ਕੈਮਰੇ ਹੈਗੇ ਉਹਨਾਂ ਦੀ ਫੀਡ ਇੱਥੇ ਜਿਹੜੀ ਕੰਟਰੋਲਡ ਆਂਦੀ ਹੈਗੀ ਤੇ ਉਸ ਦੇ ਮੁਤਾਬਿਕ ਹੀ ਜਿਹੜੀ ਸਾਡੀ ਡਿਪਲੋਇਮੈਂਟ ਹੈਗੀ, ਸਾਡੀ ਇਕਤਾਲੀ ਗੱਡੀਆਂ ਦੇ ਵਿੱਚ ਜਿਹੜੀ ਜੀਪੀਐਸ ਤੋਂ ਜਿਹੜੀ ਲੱਗੀ ਹੈਗੀ, ਉਹਨਾਂ ਨੂੰ ਅਸੀਂ ਕ੍ਰਾਈਮ ਪੈਟਰਨ ਦੇ ਮੁਤਾਬਿਕ ਜਿਹੜੇ ਕੋਈ ਵੀ ਸੀਨ ਆਫ ਕ੍ਰਾਈਮ ਤੇ ਇਨਪੁਟ ਆਉਂਦੀ ਹੈ, ਸੋ ਆਪਣੀ ਡਿਪਲੋਇਮੈਂਟ, ਆਪਣੀ ਫੋਰਸਸ ਉੱਤੇ ਰਸ਼ ਕਰ ਸਕਦੇ ਹਾਂ। ਇਸ ਦੀ ਫਿਊਚਰ ਐਕਸਪੈਂਸ਼ਨ ਵੀ ਪਲਾਨਡ ਹੈ ਕਿ ਤਿੰਨ ਸੌ ਚੁਤਾਲੀ ਤੋਂ ਲੈ ਜਾ ਕੇ ਸੱਤ ਸੌ ਇੱਕ ਕੈਮਰੇ ਅਲਟੀਮੇਟਲੀ ਇੱਥੇ ਇੰਸਟਾਲ, ਜਿਹੜੀ ਉਹਨਾਂ ਦੀ ਫੀਡ ਇੱਥੇ ਮੋਨੀਟਰ ਹੋਊਗੀ। ਇਸ ਦੇ ਵਿੱਚ ਜਿਹੜੇ ਬਾਰਡਰ ਦੀ ਸੈਕੰਡ ਲਾਈਨ ਆਫ ਡਿਫੈਂਸ ਦੇ ਕੈਮਰੇ ਹੈਗੇ ਉਹਨਾਂ ਦੀ ਫੀਡ ਇੱਥੇ ਆ ਰਹੀ ਹੈ, ਜਿਹੜੇ ਪਠਾਨਕੋਟ ਸ਼ਹਿਰ ਦੇ ਕੈਮਰੇ ਹੈਗੇ ਉਹਨਾਂ ਦੀ ਮੋਨੀਟਰਿੰਗ, ਜਿਹੜੇ ਸਾਡੇ ਪੁਲਿਸ ਸਟੇਸ਼ਨਸ ਦੇ ਬਾਹਰ ਕੈਮਰੇ ਲੱਗੇ ਹੈਗੇ, ਤੋਂ ਇੱਕ ਇੰਟੀਗ੍ਰੇਟਿਡ ਤਰੀਕੇ ਨਾਲ ਜਿਹੜੀ ਰੇਡੀਓ ਫ੍ਰੀਕੁਐਂਸੀ ਆਪਰੇਟਡ ਕੈਮਰਾਸ ਅਤੇ ਜਿਹੜੇ ਆਪਟਿਕ ਫਾਈਬਰ ਕੇਬਲ ਦੇ ਦੋਨੋਂ ਟਾਈਪ ਦੇ ਕੈਮਰੇਜ਼ ਦੀ ਇੱਥੇ ਇੱਥੇ ਕੰਟਰੋਲ ਹੈ। ਤੇ ਅੱਜ ਮੇਰਾ ਵੈਸੇ ਪਲਾਨ ਹੈਗਾ ਮੈਂ ਨਰੋਟ ਜੈਮਲ ਸਿੰਘ ਪੁਲਿਸ ਸਟੇਸ਼ਨ ਵੀ ਵਿਜ਼ਿਟ ਕਰਾਂਗਾ ਤੇ ਬੀਐਸਐਫ ਦੀ ਪੋਸਟ ਵੀ ਜਾਵਾਂਗਾ ਤੇ ਸਾਨੂੰ ਆਰਮੀ ਤੋਂ, ਬੀਐਸਐਫ ਤੋਂ, ਸਾਰੀ ਏਜੰਸੀਜ਼ ਤੋਂ ਸਿਕਿਉਰਿਟੀ ਮੈਟਰਸ 'ਚ ਫੁੱਲ ਕੋਆਪਰੇਸ਼ਨ ਮਿਲ ਰਹੀ ਹੈਗੀ ਤੇ ਮੈਂ ਖਾਸ ਤੌਰ ਤੇ ਧੰਨਵਾਦ ਕਰਾਂਗਾ ਸੈਸ਼ਨ ਜੱਜ ਸਾਹਿਬ ਦਾ, ਡਿਪਟੀ ਕਮਿਸ਼ਨਰ ਸਾਹਿਬ ਦਾ। ਸਾਨੂੰ ਡੀਸੀ ਸਾਹਿਬ ਤੋਂ ਫਾਈਨੈਂਸ਼ੀਅਲ ਸਪੋਰਟ ਵੀ ਮਿਲ ਰਹੀ ਹੈ। ਕਾਫੀ ਜਿਹੜੇ ਸੀਸੀਟੀਵੀ ਕੈਮਰੇਜ਼ ਹੈਗੇ, ਉਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਉਹਨਾਂ ਨੂੰ ਫੰਡ ਕਰਕੇ ਅ, ਇੱਥੇ ਲਵਾ ਰਿਹਾ ਹੈਗਾ ਤੇ ਪਠਾਨਕੋਟ ਬੀਇੰਗ ਅ ਬਾਰਡਰ ਡਿਸਟ੍ਰਿਕਟ ਤੇ ਆਪਰੇਸ਼ਨਲ ਪ੍ਰੀਪੇਅਰਡਨੈਸ ਤੇ ਸਿਕਿਉਰਿਟੀ ਨੂੰ ਅਪ ਟੂ ਡੇਟ ਰੱਖਣ ਲਈ ਅਸੀਂ ਪੂਰੀ ਤਰ੍ਹਾਂ ਕਮਿਟਡ ਹਾਂ।
ਸਰ, ਛਿਆਲੀ ਜਣਿਆਂ ਦਾ ਜਿਹੜਾ ਡੋਜ਼ੀਅਰ ਤਿਆਰ ਕੀਤਾ ਜਾ ਰਿਹਾ ਗੈਂਗਸਟਰ, ਉਸ ਬਾਰੇ ਥੋੜੀ ਦੱਸ ਦਿਓ।
ਇਹ ਛਿਆਲੀ ਦੇ ਦੇਖੋ ਜੀ, ਗੈਂਗਸਟਰਸ ਤੇ ਅਸੀਂ ਓਵਰਆਲ ਜਿਹੜਾ ਜਿਹੜਾ ਸਾਡਾ ਫੋਕਸ ਹੈਗਾ ਕਿ ਅ, ਅ, ਪੰਜਾਬ ਨੂੰ ਟੋਟਲੀ ਜਿਹੜਾ ਹੈਗਾ ਆਰਗੇਨਾਈਜ਼ਡ ਕ੍ਰਾਈਮ ਤੋਂ ਮੁਕਤ ਕਰਾਇਆ ਜਾਵੇ। ਸੋ ਅਸੀਂ ਇਸ ਦੇ ਵਿੱਚ ਜ਼ੀਰੋ ਟੋਲਰੈਂਸ ਜਿਹੜੀ ਸਟੇਟ ਗਵਰਨਮੈਂਟ ਦੀ ਪਾਲਿਸੀ ਹੈਗੀ ਤੇ ਸੀਐਮ ਸਾਹਿਬ ਨੇ ਬਹੁਤ ਕਲੀਅਰ ਡਾਇਰੈਕਸ਼ਨਸ ਇਸ ਤੇ ਦਿੱਤੇ ਹੈਗੇ। ਸੋ ਉਸ ਦੇ ਵਿੱਚ ਹੀ ਇੱਕ ਇਸ ਦਾ ਪਾਰਟ ਹੈਗਾ ਕਿ ਜਿਹੜੇ ਗੈਂਗਸਟਰ ਪੰਜਾਬ ਦੀ ਜੇਲ੍ਹਾਂ ਤੋਂ ਦੂਜੀ ਸਟੇਟਾਂ ਦੀ ਜੇਲ੍ਹਾਂ ਦੇ ਵਿੱਚ ਸ਼ਿਫਟ ਹੋ ਗਏ ਹੈ, ਉਹਨਾਂ ਨੂੰ ਉੱਥੇ ਲੈ ਕੇ ਆਇਆ ਜਾਵੇ ਤਾਂ ਕਿ ਜਿਹੜੇ ਕ੍ਰਾਈਮਸ ਉਹਨਾਂ ਨੇ ਇੱਥੇ ਕੀਤੇ ਹੈ, ਉਸ ਦੀ ਉਹ ਜਵਾਬਦੇਹੀ ਦੇ ਸਕਣ।
ਪਾਇਸ ਐਪ ਜਿਹੜੀ ਹੈਗੀ ਹੈ ਤੁਹਾਡੀ, ਉਹਨੂੰ ਜੋੜਿਆ ਜਾਵੇਗਾ ਇਸ ਸਾਰੇ ਸਿਸਟਮ ਦੇ ਨਾਲ, ਜਿਹੜਾ ਆਰਗੇਨਾਈਜ਼ਡ ਕ੍ਰਾਈਮ ਹੈਗਾ ਜਾਂ ਸਾਈਬਰ ਕ੍ਰਾਈਮ ਹੈਗਾ, ਇਸ ਨੂੰ ਹੈਲਪ ਮਿਲੇਗੀ?
ਹਾਂਜੀ, ਅ, ਦੇਖੋ ਜੀ, ਪਾਇਸ ਐਪ ਵੈਸੇ ਅਦਰਵਾਈਜ਼ it's stand alone, ਜਿਵੇਂ ਐਪਲ ਦੇ app store, Google Play Store ਦੇ ਵਿੱਚ ਅਵੇਲੇਬਲ ਹੈ ਤੇ ਉਹਦੇ ਐਡਮਿਨਿਸਟ੍ਰੇਟਿਵ ਰਾਈਟਸ ਤੋਂ ਅ, ਜਿਹੜੇ ਸਾਡੇ ਮੁਲਾਜ਼ਮ ਹੈਗੇ ਉਹ ਐਕਸੈਸ ਕਰ ਸਕਦੇ ਹੈ। ਇੱਕ ਬਹੁਤ ਹੀ ਕਨਵੀਨੀਅੰਟ ਔਰ ਅ, ਇੱਕ ਸਾਡਾ ਡੇਟਾਬੇਸ ਹੈਗਾ ਜਿਹੜਾ ਆਰਟੀਫੀਸ਼ੀਅਲ ਇੰਟੈਲੀਜੈਂਸ ਬੇਸਡ ਹੈ। ਸੋ ਇੱਥੇ ਜਿਵੇਂ ਵਾਹਨ ਐਪ ਇੰਟੀਗ੍ਰੇਟਿਡ ਹੈਗੀ ਤੇ ਅਸੀਂ ਸਾਰੀ ਜਿਹੜੀ ਮਾਡਰਨ ਜਿਹੜੀ ਟੈਕਨੋਲੋਜੀ ਹੈਗੀ, ਉਹ ਇੱਕ ਅੰਡਰ ਵਨ ਰੂਫ। ਸੋ ਮੈਂ ਸਮਝਦਾ ਹਾਂ ਪਠਾਨਕੋਟ ਡਿਸਟ੍ਰਿਕਟ ਦਾ, ਇਹਨਾਂ ਦੇ ਐਸਐਸਪੀ ਸਾਹਿਬ ਦਾ, ਢਿੱਲੋਂ ਸਾਹਿਬ ਦਾ ਇੱਕ ਬਹੁਤ ਅੱਛਾ ਇਨੀਸ਼ੀਏਟਿਵ ਹੈ ਕਿ ਇਹ ਸਾਰੇ ਜਿਹੜੇ ਜਿਹੜੇ ਟੈਕਨੀਕਲ ਜਿਹੜੇ ਇਨ- ਇਹਨਾਂ ਨੂੰ ਇੱਕ ਰੂਫ ਦੇ ਅੰਡਰ ਲਿਆ ਕੇ ਇੱਕ ਕਮਾਂਡ ਸੈਂਟਰ ਦੇ ਹੇਠ ਉਹਨਾਂ ਨੂੰ ਆਪਰੇਸ਼ਨਲਾਈਜ਼ ਕੀਤਾ ਹੈ।
सर, आज तक इस फाइनेंशियल ईयर के अंदर कितने फाइनेंशियल साइबर क्राइम रजिस्टर्ड किए गए और उनमें से कितने परसेंट सॉल्व हुए हैं अभी तक?
ਨਹੀਂ, ਆਫ ਹੈਂਡ ਤੇ ਮੇਰੇ ਕੋਲ ਰੈਡੀਮੇਡ ਫਿਗਰਸ ਨਹੀਂ ਹੈਗੀਆਂ। I request ਐਸਐਸਪੀ ਸਾਹਿਬ, ਮਾੜਾ ਜਿਹਾ ਦੱਸੋ ਜੀ ਪਠਾਨਕੋਟ ਬਾਰੇ।
sir, पंद्रह पंद्रह एफ I R अभी तक दर्ज हुई हैं। एक करोड़ चौबीस लाख रुपया लोगों का जो है वो वापस दिलवाया गया है साइबर क्राइम पुलिस स्टेशन में।
सर, ये अभी आज स्टार्ट किया गया, आपने बताया कि और भी कब तक वो?
ਨਹੀਂ, they are all functional. Their police stations have been notified by the state government. ਉਹ ਫੰਕਸ਼ਨਲ ਹੈਗੇ। ਜਿਵੇਂ ਸਾਈਬਰ ਕ੍ਰਾਈਮ ਦੀ ਥਾਣੇ ਦੀ ਬਿਲਡਿੰਗ ਜਿਹੜੀ ਹੈ, ਪ੍ਰਮਾਈਸਸ ਜਿਹੜੇ, ਉਹ ਅੱਜ ਇਨੌਗਰੇਟ ਕੀਤੇ।
ਬਾਰਡਰ ਏਰੀਆ ਦੇ ਵਿੱਚ ਸੈਕੰਡ ਡਿਫੈਂਸ ਆਫ ਲਾਈਨ ਜਿਹੜੀ ਹੈਗੀ ਹੈ, ਉਸ ਨੂੰ ਹੋਰ ਸਟਰੈਂਥਨ ਕੀਤਾ ਜਾ ਰਿਹਾ ਹੈ ਇਨ ਫਿਊਚਰ?
ਹਾਂਜੀ, ਇਹ ਅਸੀਂ ਇਨ ਕੋਆਰਡੀਨੇਸ਼ਨ ਵਿਦ ਬੀਐਸਐਫ, ਜਿਵੇਂ first line of defence B S F ਹੈਗੀ, ਉਸ ਦੇ ਪਿੱਛੇ ਪੰਜ ਕਿਲੋਮੀਟਰ, ਸੱਤ ਕਿਲੋਮੀਟਰ ਤੇ ਇੱਕ ਤੇ ਪੰਜਾਬ ਪੁਲਿਸ ਨੇ ਅਸੀਂ ਕਨਵੀਨੀਅੰਟ ਸਪੌਟਸ, ਜਿੱਥੇ ਬੜੇ ਸਟ੍ਰੈਟੇਜਿਕ ਸਪੌਟਸ ਹੈ, ਉੱਥੇ ਅਸੀਂ ਨਾਕੇ ਲਾਏ ਹੈਗੇ ਤੇ ਸਾਡੀ ਡਿਪਲੋਇਮੈਂਟ ਹੁੰਦੀ ਹੈ। ਤੇ ਉਹ ਇਨ ਲੋਕੇਸ਼ਨਸ ਨੂੰ ਸਟਰੈਂਥਨ ਕਰਨ ਲਈ ਸਟੇਟ ਗਵਰਨਮੈਂਟ ਨੇ ਵੀਹ ਕਰੋੜ ਜਿਹੜੇ ਹੈਗੇ ਸੈਂਕਸ਼ਨ ਕੀਤੇ ਸੀਗੇ ਕਿ ਇੱਥੇ ਜਿਹੜੇ ਪ੍ਰੋਪਰ ਮੋਰਚੇ ਬਣ ਸਕਣ, ਇਨ ਬਾਰਡਰ ਪੁਲਿਸ ਸਟੇਸ਼ਨਸ ਦੀ ਮੋਬਿਲਿਟੀ ਵਾਸਤੇ ਵੀ ਫੰਡਸ ਦਿੱਤੇ ਗਏ ਹੈਗੇ ਤੇ ਇੱਕ ਸਟੇਟ ਗਵਰਨਮੈਂਟ ਦਾ ਪ੍ਰੋਜੈਕਟ ਜਿਹੜਾ ਸੀਸੀਟੀਵੀ ਇੰਸਟਾਲੇਸ਼ਨ ਹੈਗਾ on second line of defence right from Pathankot till Fazilka, ਤੇ ਇਹ ਸੱਤ ਸੌ ਤਿੰਨ ਪੁਆਇੰਟਾਂ ਤੇ ਤੇਈ ਸੌ ਜਿਹੜੇ ਸੀਸੀਟੀਵੀ ਕੈਮਰੇ ਲੱਗਣਗੇ ਤੇ ਤਕਰੀਬਨ ਇਹ ਪੰਤਾਲੀ ਕਰੋੜ ਦੀ ਕਾਸਟ ਤੋਂ ਇਹ ਪ੍ਰੋਜੈਕਟ ਸੈਂਕਸ਼ਨ ਹੋ ਚੁੱਕੀ ਹੈ।
ਸਰ, ਡਿਜੀਟਲ ਅਰੈਸਟ ਦੇ ਕਿੰਨੇ ਕੇਸ ਪੂਰੇ ਪੰਜਾਬ 'ਚ ਹੋਏ ਨੇ? ਉਹਨਾਂ ਤੋਂ ਕਿੰਨੇ ਅਪਰਾਧੀ ਜਿਹੜੇ ਆ ਹਾਲੇ ਤੱਕ ਪੁਲਿਸ ਦੇ ਕਾਬੂ ਆਏ ਨੇ?
ਡਿਜੀਟਲ ਅਰੈਸਟ ਤੇ ਵੀ ਸਾਡੀ ਜ਼ੀਰੋ ਟੋਲਰੈਂਸ ਹੈ ਤੇ ਰੈਦਰ ਮੈਂ ਇਹ ਵੀ ਕਹਾਂਗਾ, ਅਸੀਂ ਜਿੱਥੇ ਸਾਡੇ ਨੋਟਿਸ 'ਚ ਆਂਦਾ, ਅਸੀਂ ਸਖਤ ਕਾਰਵਾਈ ਕਰਦੇ ਹਾਂ। ਤੇ ਮੈਂ ਤੁਹਾਡੇ ਰਾਹੀਂ ਲੋਕਾਂ ਨੂੰ ਵੀ ਅਪੀਲ ਕਰਾਂਗਾ ਕਿ ਇਸ ਤਰ੍ਹਾਂ ਦੇ ਝਾਂਸਿਆਂ 'ਚ ਨਾ ਆਓ। ਮਤਲਬ ਇੱਕ ਅਵੇਅਰਨੈਸ ਵਧਾਉਣ ਦੀ ਵੀ ਲੋੜ ਹੈਗੀ, ਕਿਉਂਕਿ as per law there is no provision of any digital arrest.
Target
ਹਾਲੇ ਤੱਕ ਸਰ ਪੁ- ਪੁਲਿਸ ਨੇ ਡਿਜੀਟਲ ਅਰੈਸਟ ਦੇ ਕੋਈ ਅਪਰਾਧੀ ਗ੍ਰਿਫਤਾਰ ਕੀਤੇ ਆ ਪੰਜਾਬ 'ਚ ਜੀ?
ਤੁਹਾਨੂੰ ਫਿਗਰਸ ਸੈਪਰੇਟਲੀ ਦੇ ਦਾਂਗੇ ਜੀ।
target hardening issue ਕਿਵੇਂ ਟੈਕਲ ਕਰ ਰਹੇ ਹੋ? ਅਹ ਸ਼ਾਇਦ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਵੀ ਜਦੋਂ ਪੁਲਿਸ ਸਟੇਸ਼ਨ ਦੀਆਂ ਦੀਵਾਰਾਂ ਉੱਚੀਆਂ ਹੁੰਦੀਆਂ ਜਾਂ ਪ੍ਰਧਾਨ ਨੇ ਪੁਲਿਸ ਸਟੇਸ਼ਨ ਦੇ ਰਸਤੇ ਬੰਦ ਹੁੰਦੇ, question up to the police station.
ਨਹੀਂ, ਦੇਖੋ ਜੀ, ਇਹ ਤੇ it is ਜਿਵੇਂ ਸਾਡਾ ਬਾਰਡਰ ਡਿਸਟ੍ਰਿਕਟ ਹੈ, ਸੋ ਐਸ ਸੱਚ ਜਿਹੜੀ ਸਿਕਿਉਰਿਟੀ ਹੈਗੀ, ਉਹ ਸਾਰੇ ਜਿਹੜੇ ਸੈਂਸਿਟਿਵ ਇੰਸਟਾਲੇਸ਼ਨਸ ਦੀ ਸਿਕਿਉਰਿਟੀ ਸਟਰੈਂਥਨ ਹੋਣੀ, it is a it is a ongoing routine matter, so which will ਮਤਲਬ we will be very careful and ਵੀ ਅਸੀਂ ਸਿਕਿਉਰਿਟੀ ਦਾ ਕੋਈ ਚਾਂਸ ਨਹੀਂ ਲਾਂਗੇ।
ਜਿਹੜੇ ਅਬਰੋਡ ਬੈਠੇ ਆ ਗੈਂਗਸਟਰ, ਚਾਹੇ ਉਹ ਹੈਪੀ ਪੰਛੀ ਆ ਜਾਂ ਦੂਸਰੇ ਜਿਹੜੇ ਗੈਂਗਸਟਰ, ਲਗਾਤਾਰ ਉਹ ਅਹ, ਇੱਥੋਂ ਦੇ ਅਹ, ਜਿਹੜੇ ਐਨਕਾਊਂਟਰਸ ਹੋ ਰਹੇ ਨੇ, ਜਿਹੜੇ ਟਾਰਗੇਟ ਤੇ ਕਰ ਰਹੇ ਉਹਨਾਂ ਲੋਕਾਂ ਨੂੰ ਜਿਹੜੇ ਜੁੜੇ ਹੋਏ ਨੇ, ਉਹਨਾਂ ਨੂੰ ਕਿਵੇਂ?
ਮੈਂ ਤਾਂ ਇਹ ਕਹਿੰਦਾ, ਦੇਖੋ ਜੀ, ਕਿ ਮੈਂ ਅ, ਲੋਕਾਂ ਨੂੰ ਅਪੀਲ ਕਰਦਾ ਕਿ ਵੀ ਇਹ- ਇਸ ਤਰ੍ਹਾਂ ਦੇ ਜਿਹੜੇ ਬੁਜ਼ਦਿਲ ਬਾਹਰ ਬੈਠੇ ਹੈਗੇ, ਵੀ ਇਹਨਾਂ ਦੇ ਝਾਂਸਿਆਂ 'ਚ ਨਾ ਆਓ, ਕਿਉਂਕਿ ਇਹ ਤੁਹਾਨੂੰ ਦੱਸਦੇ ਵੀ ਨਹੀਂ ਹੈਗੇ, ਥੋੜੇ ਜਿਹੇ ਪੈਸਿਆਂ ਲਈ ਤੁਹਾਡੇ ਤੋਂ ਕ੍ਰਾਈਮ ਕਰਾਉਂਦੇ ਹੈ। ਤੇ ਤੇ ਮੈਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਐਜੂਕੇਸ਼ਨ ਵੱਲ, ਐਮਪਲੋਇਮੈਂਟ ਵੱਲ, ਤੁਸੀਂ ਪੋਜ਼ਿਟਿਵ ਕੰਮਾਂ ਵੱਲ ਤੁਸੀਂ ਧਿਆਨ ਦਿਓ ਤੇ ਜਿਹੜੇ ਇਹ ਬਾਹਰ ਬੈਠੇ ਹੈਗੇ, ਕਿਉਂਕਿ ਦੇਖੋ ਹੁਣ ਅ, ਸਾਡਾ ਨਿਰੰਤਰ, ਮੈਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਐਜੂਕੇਸ਼ਨ ਵੱਲ, ਐਮਪਲੋਇਮੈਂਟ ਵੱਲ, ਤੁਸੀਂ ਪੋਜ਼ਿਟਿਵ ਕੰਮਾਂ ਵੱਲ ਤੁਸੀਂ ਧਿਆਨ ਦਿਓ ਤੇ ਜਿਹੜੇ ਇਹ ਬਾਹਰ ਬੈਠੇ ਹੈਗੇ, ਕਿਉਂਕਿ ਦੇਖੋ ਹੁਣ ਅ, ਸਾਡਾ ਨਿਰੰਤਰ ਉਪਰਾਲਾ ਚੱਲ ਰਿਹਾ ਹੈ, ਅਸੀਂ ਰੈੱਡ ਕਾਰਨਰ ਨੋਟਿਸਸ ਇਸ਼ੂ ਕਰਾ ਰਹੇ ਹੈਗੇ, ਜਿਹੜੇ ਤੇ ਅਦਰਵਾਈਜ਼ ਗਏ ਹੈਗੇ ਉਹਨਾਂ ਨੂੰ ਡਿਪੋਰਟ ਕਰਾਉਣ ਦੀ ਅਸੀਂ ਸਾਡੀ ਪ੍ਰਿਪਰੇਸ਼ਨਸ ਹੈਗੀਆਂ, ਅਸੀਂ in in coordination with central agencies, ਤੇ ਜਿਹੜੇ ਉੱਥੇ ਲੀਗਲੀ ਗਏ ਉਹਨਾਂ ਨੂੰ ਐਕਸਟ੍ਰੈਡੀਸ਼ਨ ਦੀ ਪ੍ਰੋਸੀਡਿੰਗਸ, ਜਿਵੇਂ ਤੁਸੀਂ almost it took us six years, ਜਿਵੇਂ ਅੰਮ੍ਰਿਤਪਾਲ ਰੋਮੀ ਜਿਹੜਾ ਨਾਭਾ ਜੇਲ ਬ੍ਰੇਕ ਕੇਸ ਕੇਸ ਦੇ ਵਿੱਚ ਉਹ ਹਾਂਗਕਾਂਗ ਦੋ ਹਜ਼ਾਰ ਅਠਾਰਾਂ ਵਿੱਚ ਡਿਟੇਨ ਹੋਇਆ ਸੀ ਤੇ ਉਹ ਦੋ ਹਜ਼ਾਰ ਚੌਵੀ ਦੇ ਵਿੱਚ ਅਸੀਂ ਉਹਨੂੰ ਐਕਸਟ੍ਰੈਡੀਸ਼ਨ ਉਹਦੀ ਅ, ਕਰਾ ਪਾਏ ਸੀ।
ਇਨਫਰਾਸਟ੍ਰਕਚਰ ਹੋਰ ਵਧਾਇਆ ਜਾ ਰਿਹਾ ਪੰਜਾਬ ਪੁਲਿਸ ਦਾ, ਜਿਵੇਂ ਕਿ ਤੁਸੀਂ ਦੱਸਿਆ ਕਿ ਸਾਈਬਰ ਕ੍ਰਾਈਮ ਨੂੰ ਰੋਕਣ ਵਾਸਤੇ ਸਾਰੇ ਸਟੇਸ਼ਨ ਤਿਆਰ ਕੀਤੇ ਗਏ, ਇਸ ਤੋਂ ਇਲਾਵਾ ਹੋਰ ਕੀ ਪਾਈਪਲਾਈਨ?
ਨਹੀਂ, ਮੈਂ ਦੱਸਣਾ ਚਾਹਾਂਗਾ ਕਿ ਜਿਵੇਂ ਅ, ਸਾਡੇ ਮੁੱਖ ਮੰਤਰੀ ਸਾਹਿਬ ਨੇ, ਸਪੈਸ਼ਲੀ ਸਾਡੇ ਹੋਮ ਮਿਨਿਸਟਰ ਵੀ ਹੈਗੇ, ਤੇ ਉਹ- ਉਹਨਾਂ ਦਾ ਇਹ ਉਪਰਾਲਾ ਸੀਗਾ ਕਿ ਹਰ ਥਾਣੇ ਦੀ ਆਪਣੀ ਨਵੀਂ ਗੱਡੀ ਹੋਣੀ ਚਾਹੀਦੀ। So as a first step ਅਸੀਂ ਅ, ਫਿਲੌਰ ਦੇ ਵਿੱਚ ਸੀਐਮ ਸਾਹਿਬ ਦਾ ਫੰਕਸ਼ਨ ਕਰਾ ਕੇ ਤਿੰਨ ਸੌ ਦਸ ਗੱਡੀਆਂ, ਸਾਡੇ ਤਿੰਨ ਸੌ ਦਸ ਜਿਹੜੇ ਪੁਲਿਸ ਸਟੇਸ਼ਨਸ ਹੈਗੇ, ਐਸਐਚਓਜ਼ ਨੂੰ ਨਵੀਆਂ ਗੱਡੀਆਂ ਦਿੱਤੀਆਂ ਸੀ। ਸੋ ਉਹਦੇ ਸੈਕੰਡ ਸਟੈਪ ਦੇ ਵਿੱਚ ਬਹੁਤ ਜਲਦ ਇੱਕ ਸੌ ਚਾਲੀ ਗੱਡੀਆਂ ਜਿਹੜੀ ਅਕਵਾਇਰ ਹੋ ਚੁੱਕੀ ਹੈ। ਜਿਹੜੇ ਸਾਡੇ ਇੱਕ ਸੌ ਚਾਲੀ ਪੁਲਿਸ ਸਟੇਸ਼ਨਸ ਪੰਜਾਬ ਦੇ ਵਿੱਚ ਰਹਿੰਦੇ ਸੀਗੇ, ਉਹਨਾਂ ਨੂੰ ਵੀ ਨਵੀਆਂ ਗੱਡੀਆਂ ਜਿਹੜੀਆਂ ਉਹ ਬਹੁਤ ਛੇਤੀ ਮਿਲ ਜਾਣਗੀ। ਸੋ ਮੋਬਿਲਿਟੀ ਤੇ ਬਹੁਤ ਜ਼ਿਆਦਾ ਫੋਕਸ ਸਾਡਾ ਹੈਗਾ। ਤੇ ਇਸ ਤੋਂ ਇਲਾਵਾ ਸਾਡੇ ਜਿਹੜੇ ਡੀਐਸਪੀਜ਼, ਐਸਪੀਜ਼, ਐਸਐਸਪੀਜ਼, ਸਾਰੇ ਅਫਸਰਾਂ ਨੂੰ ਅਸੀਂ ਅਸੀਂ ਆਪਣੀ ਫਲੀਟ ਅਪਗ੍ਰੇਡੇਸ਼ਨ ਕਰ ਰਹੇ ਹਾਂ। ਇਸ ਦੇ ਨਾਲ ਦੀ ਨਾਲ ਮਾਡਰਨ ਟੈਕਨੋਲੋਜੀ, ਸੌਫਟਵੇਅਰ ਅਕਵਾਇਰ ਕਰਕੇ ਤਾਂ ਕਿ ਕਟਿੰਗ ਐਜ ਟੈਕਨੋਲੋਜੀ ਜਿਹੜੀ ਉਹ ਸਟੇਟ ਪੁਲਿਸ ਦੇ ਕੋਲ ਹੋਵੇ, ਭਾਵੇਂ ਉਹ ਸਾਈਬਰ ਕ੍ਰਾਈਮ ਨੂੰ ਫਾਈਟ ਕਰਨਾ ਹੈ, ਭਾਵੇਂ ਸਾਡੀ ਇੰਟੈਲੀਜੈਂਸ ਕੈਪੇਬਿਲਿਟੀ ਨੂੰ ਅਪਗ੍ਰੇਡ ਕਰਨਾ ਹੈ, ਭਾਵੇਂ ਬਾਰਡਰ ਪੁਲਿਸ ਸਟੇਸ਼ਨਸ ਨੂੰ ਸਟਰੈਂਥਨ ਕਰਨਾ ਹੈ। ਸੋ ਇੱਕ ਮਲਟੀਫੇਰੀਅਸ ਐਫਰਟ ਸਾਡਾ ਹੈਗਾ ਕਿ ਪੰਜਾਬ ਪੁਲਿਸ ਨੂੰ ਮਾਡਰਨਾਈਜ਼ ਕੀਤਾ ਜਾਵੇ, ਅਪਗ੍ਰੇਡ ਕੀਤਾ ਜਾਵੇ। ਹਾਲ ਦੇ ਵਿੱਚ ਮੈਂ ਇਸ ਬਾਰੇ ਦੱਸ ਚੁੱਕਿਆ ਵੈਸੇ ਕਿ ਸਾਢੇ ਚਾਰ ਸੌ ਕਰੋੜ ਗਵਰਨਮੈਂਟ ਨੇ ਸੈਂਕਸ਼ਨ ਕੀਤਾ ਹੈ ਇਨਫਰਾਸਟ੍ਰਕਚਰ ਲਈ for alone over the next three years। ਤੋਂ ਜਿਵੇਂ ਅ, ਪਠਾਨਕੋਟ ਵੀ ਹੁਣ ਇੱਕ ਐਡਵਾਂਸ ਸਟੇਜ ਤੇ ਇਹਨਾਂ ਨੇ ਕੋਈ ਜ਼ਮੀਨ ਦੇਖੀ ਹੈ ਅ, ਪੁਲਿਸ ਲਾਈਨ ਬਣਾਉਣ ਲਈ। ਬਟਾਲਾ ਡਿਸਟ੍ਰਿਕਟ ਦੀ ਗੱਲ ਹੋ ਰਹੀ ਸੀ, ਇੱਥੇ ਪੁਲਿਸ ਲਾਈਨ ਦੀ ਪ੍ਰਪੋਜ਼ਲ ਫਾਈਨਲ ਸਟੇਜ ਤੇ। ਤੇ ਸਾਡੀ ਕੋਸ਼ਿਸ਼ ਹੋਊਗੀ ਨਵੀਂ ਬਿਲਡਿੰਗਸ, ਹੁਣ ਇਸ ਫੇਜ਼ ਦੇ ਵਿੱਚ ਨਵੀਂ ਬਿਲਡਿੰਗਸ, ਨਵੀਂ ਇਨਫਰਾਸਟ੍ਰਕਚਰ ਵੀ ਬਿਲਡਿੰਗ ਵੱਲ ਫੋਕਸ ਹੋਊਗਾ, ਜਦੋਂ ਮੋਬਿਲਿਟੀ ਦੇ ਵਿੱਚ ਇੱਕ ਸਾਡਾ ਟਾਰਗੇਟ ਅਚੀਵ ਹੋਵੇ।
ਆਰਮਸ ਐਂਡ ਅਮਿਊਨੀਸ਼ਨਸ ਦੇ ਉੱਤੇ ਵੀ ਟਾਰਗੇਟ ਰੱਖਿਆ ਗਿਆ ਬਾਰਡਰ ਤੇ?
ਹਾਂਜੀ, ਇਹ ਵੀ ਅਪਗ੍ਰੇਡੇਸ਼ਨ ਅਸੀਂ we are acquiring newer weapons ਤੇ that also uh, process is on to upgrade the weaponry of the Punjab Police.
Sir, D G P J and K ਨੇ ਵਿਜ਼ਿਟ ਕੀਤਾ ਪਰਸੋਂ ਅਹ, ਕਠੂਆ ਬਾਰਡਰ ਡਿਸਟ੍ਰਿਕਟ ਨੂੰ। ਅੱਜ ਤੁਹਾਡਾ ਵੀ ਦੌਰਾ, ਤੁਸੀਂ ਇਹ ਤੈਅ ਕਰ ਰਹੇ ਹੋ ਵੀ ਇੱਥੇ ਅਸੀਂ ਕਰ ਰਹੇ ਹਾਂ ਉਦਘਾਟਨ, ਪਰ ਤੁਸੀਂ ਬਾਰਡਰ ਦੇ ਉੱਪਰ ਵੀ ਜਾ
ਨਹੀਂ ਨਹੀਂ ਪਠਾਨਕੋਟ ਨਾਲ ਮੇਰਾ ਪੁਰਾਣਾ ਪਿਆਰ ਹੈ ਜੀ। ਮੈਂ ਜਦੋਂ ਐਸਐਸਪੀ, ਮੇਰਾ ਪਹਿਲਾ ਜ਼ਿਲ੍ਹਾ ਗੁਰਦਾਸਪੁਰ ਸੀਗਾ ਜੀ।
ਕੋਈ ਇਨਫਿਲਟ੍ਰੇਸ਼ਨ ਦੀ ਕੋਈ
ਸੋ ਨੋ। ਮੈਂ ਤਾਂ ਜੀ ਹਰ ਤੀਜੇ ਚੌਥੇ ਮਹੀਨੇ ਪਠਾਨਕੋਟ ਆਉਂਦਾ ਰਹਿੰਦਾ ਜੀ, ਤੇ ਤੁਹਾਡੇ ਨਾਲ ਮੇਰਾ ਸਪੈਸ਼ਲ ਪਿਆਰ ਹੈ ਜੀ। So it is a routine visit time to time. I have been, ਮੈਂ ਦੋ ਵਾਰੀ ਅੰਮ੍ਰਿਤਸਰ ਵੀ ਜਾ ਚੁੱਕਿਆ ਤੇ
ਕੋਈ ਬਾਰਡਰ ਨੂੰ ਸਟਰੈਂਥਨ ਕਰਨ ਦੇ ਲਈ ਕੋਈ ਐਸੀ ਤਾਂ ਨਹੀਂ ਕੋਈ ਯੋਜਨਾ ਜਾਂ ਕੋਈ
ਨਹੀਂ, ਉਹ ਤਾਂ ਦੇਖੋ ਆਪਰੇਸ਼ਨਲ ਸਾਡਾ ਸਾ- ਮਤਲਬ ਟਾਈਮ ਟੂ ਟਾਈਮ ਸਾਡਾ ਚੱਲਦਾ ਰਹਿੰਦਾ ਹੈ ਜੀ। ਆਰਮੀ ਨਾਲ, ਬੀਐਸਐਫ ਨਾਲ ਸਾਡਾ ਬਹੁਤ ਅੱਛਾ ਤਾਲਮੇਲ ਹੈ, ਡਿਪਟੀ ਕਮਿਸ਼ਨਰ ਸਾਹਿਬ ਦੇ ਨਾਲ ਤਾਲਮੇਲ। ਸੋ ਉਹ that is an ongoing process. ਸਾਡੀ ਵਿਲੇਜ ਡਿਫੈਂਸ ਕਮੇਟੀਆਂ ਹੈਗੀਆਂ, ਉਹ ਬਹੁਤ ਐਕਟਿਵ ਹੈ, ਬਹੁਤ ਸਜਗ ਹੈ, ਉਹਨਾਂ ਦੇ ਨਾਲ ਸਾਡੀ ਮੀਟਿੰਗਸ ਹੁੰਦੀਆਂ ਰਹਿੰਦੀ।
ਵਿਲੇਜ ਡਿਫੈਂਸ ਕਮੇਟੀਆਂ ਜਿਹੜੀਆਂ ਕ੍ਰੀਏਟ ਕਰ ਜਿਹੜੀਆਂ ਬਣਾਈਆਂ।
ਉਹਦੇ ਵਿੱਚ ਕੀ ਫੋਕਸ ਰੱਖ ਕੇ ਕੀਤਾ ਜਾਏਗਾ, ਕਿਹਨਾਂ ਨੂੰ ਉਹਦੇ ਵਿੱਚ ਲਿਆ ਗਿਆ?
ਦੇਖੋ ਜੀ, ਅ, ਇਸ ਡਿਸਟ੍ਰਿਕਟ ਦੇ ਵਿੱਚ ਸਪੈਸ਼ਲ ਜਿਵੇਂ ਇਹਨਾਂ ਇੱਥੋਂ ਦੀ ਪ੍ਰੋਫਾਈਲ ਹੈ, ਕਾਫੀ ਐਕਸ ਸਰਵਿਸਮੈਨ ਹੈਗੇ, ਐਕਸ ਪੁਲਿਸਮੈਨ, ਉਹਨਾਂ ਨੂੰ ਅਸੀਂ ਪ੍ਰੈਫਰੈਂਸ ਦਿੱਤੀ ਹੈ। ਤੇ ਮੇਨ ਤੇ ਆਈਡੀਆ ਹੈਗਾ ਕਿ ਲੋਕਾਂ ਤੇ ਪੁਲਿਸ ਦਾ ਤਾਲਮੇਲ ਅੱਛਾ ਹੋਵੇ, ਸਿਕਿਉਰਿਟੀ ਫੋਰਸਸ ਨਾਲ ਤਾਲਮੇਲ ਅੱਛਾ ਹੋਵੇ। ਜੇ ਕੋਈ ਸ਼ੱਕੀ ਮੂਵਮੈਂਟ ਹੁੰਦੀ ਹੈ, ਕੋਈ ਅ, ਇਸ ਤਰ੍ਹਾਂ ਦੀ ਗੱਲ ਜਿਹੜੀ ਅਥਾਰਟੀਜ਼ ਦੇ ਨੋਟਿਸ 'ਚ ਲਿਆਣੀ ਚਾਹੀਦੀ, ਉਹ ਫਿਰ ਸਾਨੂੰ ਦੱਸਦੇ। Basically they are our eyes and ears.
Amritsar ਘਟਨਾ ਹੋਈ ਹੈ ਜੀ, ਡਾਕਟਰ ਅੰਬੇਦਕਰ ਦੇ ਬੁੱਤ ਦੇ ਤੋੜਨ ਦੀ ਕੋਸ਼ਿਸ਼ ਕੀਤੀ। ਕੀ ਇਹ ਸਾਜ਼ਿਸ਼ ਸੀ? ਕੀ ਹੈ ਕੀ ਇਹਦੇ ਵਿੱਚੋਂ ਆਦਮੀ ਦਾ ਕਲਪਰੇਟ ਤਾਂ ਫੜ ਲਿਆ, ਪਰ ਉਹਦਾ ਅਜੇ ਤੱਕ ਕੀ ਇਨਕੁਆਇਰੀ ਦੇ ਵਿੱਚੋਂ ਕੀ ਨਿਕਲਿਆ?
ਇਹ ਬਹੁਤ ਹੀ ਦੇਖੋ ਮਾੜੀ ਘਟਨਾ ਹੈ ਜਿਸ ਨੂੰ ਮੈਂ ਕੰਡੈਮ ਕਰਦਾ ਤੇ ਅਸੀਂ ਇਸ ਤੇ ਸਖਤ ਤੇ ਸਖਤ ਐਕਸ਼ਨ ਲਿਆ ਹੈ। ਜਿਹੜਾ ਅਕਿਊਜ਼ਡ ਸੀਗਾ, ਉਸ ਨੂੰ ਅਰੈਸਟ ਕੀਤਾ ਗਿਆ ਹੈ। ਉਹਦੇ ਤੇ ਈਵਨ ਸੈਡੀਸ਼ਨ, ਤੁਸੀਂ ਪੜਿਆ ਹੋਣਾ ਵੀ ਸੈਡੀਸ਼ਨ ਦੇ ਚਾਰਜੇਸ ਲਾਏ ਗਏ ਹੈਗੇ, ਤੇ ਇਸ ਕੇਸ ਨੂੰ ਅਸੀਂ ਇੱਕ ਐਗਜ਼ਾਮਪਲ ਬਣਾ ਕੇ ਉਸ ਨੂੰ ਪਨਿਸ਼ਮੈਂਟ ਦਾਂਗੇ ਤੇ ਇਨਵੈਸਟੀਗੇਸ਼ਨ ਇਸ ਦੀ ਪੂਰੀ ਡੀਪ ਤਰੀਕੇ ਨਾਲ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਕੀ ਆਇਆ ਵੀ ਕਿ ਕਿਸੇ
Thank you very much ਜੀ, thank you.